ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇਕਬਾਲ ਕੌਰ ਬਰਾੜ ਤੇ ਮੈਂ ਹਾਲੈਂਡ ਤੋਂ ਆਈ ਹਾਂ। ਮੈਂ ਬਹੁਤ ਟਾਈਮ ਤੋਂ ਬੇਬੀ ਟਰਾਈ ਕਰ ਰਹੀ ਸੀ। ਮੈਂ ਬਹੁਤ ਡਾਕਟਰਾਂ ਨੂੰ ਮਿਲੀ, ਬਹੁਤ ਥਾਂ ਤੇ ਪਹਿਲਾਂ ਸੰਘਰਸ਼ ਕੀਤਾ, ਕੁਛ ਨਹੀਂ ਬਣਿਆ। ਈਵਾ ਹਸਪੀਟਲ ਡਾਕਟਰ Shivani ਨੇ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਬਹੁਤ ਸੋਹਣਾ ਗਾਈਡ ਕੀਤਾ, ਫੈਮਿਲੀ ਵਾਂਗ ਮੈਨੂੰ ਟਰੀਟ ਕੀਤਾ ਤੇ ਅੱਜ ਮੈਂ ਇਸ ਚੀਜ਼ 'ਚ ਸਫਲ ਹੋਈ ਹਾਂ ਤੇ ਮੈਂ ਅੱਜ ਸ਼ਵਾਂਗਰ ਹਾਂ ਤੇ ਮੈਨੂੰ ਬੇਬੀ ਹੋਣ ਵਾਲਾ ਵਾ ਤੇ ਮੈਂ ਉਹਨਾਂ ਦੀ ਅਤੀ ਧੰਨਵਾਦੀ ਹਾਂ। ਉਹਨਾਂ ਨੇ ਮੈਨੂੰ ਬਹੁਤ ਬਹੁਤ ਸੋਹਣਾ ਗਾਈਡ ਕੀਤਾ, ਵੈਰੀ ਨਾਈਸ ਪੀਪਲ, ਤੇ ਇਹਨਾਂ ਦਾ ਸਟਾਫ ਵੀ ਬਹੁਤ ਵਧੀਆ ਵਾ, ਹਸਪੀਟਲ ਵੀ ਬਹੁਤ ਵਧੀਆ, ਸਾਰੀਆਂ ਸਹੂਲਤਾਂ ਹੈ। ਇਹ ਗਾਈਡ ਕਰਨਾ ਚਾਹੁੰਦੀ ਕਿ ਤੁਸੀਂ ਇੱਥੇ ਆਓ ਇੱਕ ਵਾਰ ਮੇਰੇ ਕਹੇ ਤੋਂ, ਆਪਣੀ ਜ਼ਿੰਦਗੀ 'ਚ ਸੋਹਣੇ ਸੁਪਨੇ ਤੇ ਸੋਹਣੇ ਖਾਬ ਜਿਹੜੇ ਤੁਹਾਡੇ ਅਧੂਰੇ ਨੇ, ਉਹਨਾਂ ਨੂੰ ਪੂਰੇ ਕਰੋ। ਇਹ ਸਭ ਤੋਂ ਵੱਡੀ ਜ਼ਿੰਦਗੀ ਦੀ ਇੱਕੋ ਹੀ ਚੀਜ਼ ਹੁੰਦੀ ਹੈ ਬੇਬੀ, ਜੋ ਅਸੀਂ ਜ਼ਿੰਦਗੀ ਦੇ ਵਿੱਚ ਸੋਚਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਲਾਈਫ ਤੋਂ ਥੱਕ ਚੁੱਕੇ ਹਾਂ, ਪਰ ਇੱਥੇ ਇਹੋ ਜਿਹੀਆਂ ਉਮੀਦਾਂ ਨੇ ਜੋ ਸਾਡੀ ਜ਼ਿੰਦਗੀ 'ਚ ਪੂਰੀਆਂ ਹੋ ਸਕਦੀਆਂ ਨੇ। ਮੈਂ ਇਹ ਵੀਡੀਓ ਬਣਾਈ ਹੈ, ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ ਕਿ ਮੈਂ ਤੁਹਾਨੂੰ ਦੱਸ ਸਕਾਂ, ਜਿੱਦਾਂ ਮੈਂ ਆਪਣੀ ਜ਼ਿੰਦਗੀ 'ਚ ਨਿਰਾਸ਼ ਸੀ, ਕਿ ਤੁਸੀਂ ਵੀ ਬਹੁਤ ਲੋਕ ਇੱਦਾਂ ਲੱਭਦੇ ਫਿਰਦੇ ਆ ਕਿ ਵਧੀਆ ਡਾਕਟਰ ਮਿਲੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਡਾਕਟਰ Shivani ਨੂੰ ਇੱਕ ਵਾਰ ਤੁਸੀਂ ਮਿਲੋ ਤੇ ਉਹਨਾਂ ਨੂੰ ਆਪਣੇ ਬਾਰੇ ਦੱਸੋ। ਮੈਨੂੰ ਹੰਡਰਡ ਪਰਸੈਂਟ ਯਕੀਨ ਹੈ ਕਿ ਉਹ ਤੁਹਾਡੀ ਹੈਲਪ ਕਰਨਗੇ। ਤੁਸੀਂ ਇਹ ਚੀਜ਼ਾਂ ਨੂੰ, ਆਪਣੇ ਖਾਬ ਨੂੰ ਇੱਥੇ ਆ ਕੇ ਪੂਰਾ ਕਰ ਸਕਦੇ ਹੋ। ਈਵਾ ਹਸਪੀਟਲ, ਲੁਧਿਆਣਾ।